ਉੱਚੀਆਂ ਹੀ ਗੁਰੂਆਂ ਦੀਆਂ ਲਾੜਲੀਆਂ ਨਿਹੰਗ ਸਿੰਘ ਫੌਜਾਂ ਉੱਥੇ ਹੀ ਸਾਰੇ ਹੀ ਸੰਤ ਮਹਾਂਪੁਰਖ ਤੇ ਅੱਜ ਜਿਹੜੇ ਆਪਾਂ ਇਸ ਤਖਤ shri ਕੇਸਗੜ੍ਹ ਸਾਹਿਬ ਜਿੱਥੇ ਧੰਤਨ ਸਾਹਿਬ shri ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਣਾ ਕੀਤੀ ਉਸ ਖੁੱਲੇ ਪੰਡਾਲ ਦੇ ਵਿੱਚ ਅੱਜ ਸਾਰਾ ਹੀ ਖਾਲਸਾ ਪੰਥ ਜਿਹੜਾ ਗੁਰਮਤੇ ਤੇ ਜਿਹੜਾ ਦਸਤਾਰ ਬੰਦੀ ਜਿਹੜੇ ਪਿਛਲੇ ਦਿਨੀ ਜਦੋਂ ਇਹ ਦਸਤਾਰ ਬੰਦੀ ਹੋਈ ਤੇ ਉਦੋਂ ਜਿਹੜਾ ਇਹ ਮਰਿਆਦਾ ਦੇ ਅਨੁਸਾਰ ਜਿਹੜਾ ਨਹੀਂ ਸੀ ਹੋਈ ਤੇ ਅੱਜ ਜਿਹੜਾ ਸਾਰਿਆਂ ਹੀ ਜਿੱਥੇ ਮੈਂ ਧੰਨਵਾਦ ਕਰਦਾ ਜਿੱਥੇ ਸਾਰੇ ਸੰਤਾਂ ਮਹਾਂਪੁਰਖਾਂ ਦਾ ਉੱਥੇ ਹੀ ਸਾਰਿਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਸਹਿਬਾਨਾਂ ਦਾ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਤਖਸ਼ਰੀ ਅਕਾਲ ਤਖਸੈਬ ਦੇ ਸਿੰਘ ਸਾਹਿਬ ਹੁੰਦਿਆਂ ਜਿਹੜਾ ਬਹੁਤ ਹੀ ਜਿਹੜੇ ਨਿਰਪੱਖ ਫੈਸਲੇ ਲੈ ਤੇ ਕਈ ਵਾਰੀ ਜਿਹੜੇ ਫੈਸਲੇ ਲੈਂਦਿਆਂ ਵੀ ਕਈ ਉਤਰਾ ਚੜ੍ਹਾ ਵੀ ਆਉਂਦੇ ਨੇ ਪਰ ਮੈਂ ਫੇਰ ਵੀ ਬਹੁਤ ਧੰਨਵਾਦ ਕਰਦਾ ਸਿੰਘ ਸਾਹਿਬ ਸਾਡੇ ਗਿਆਨੀ ਰਗਵੀਰ ਸਿੰਘ ਜੀ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਆਪ ਜੀ ਕਦੇ ਵੀ ਇਹ ਨਹੀਂ ਸੋਚਣਾ ਤੁਸੀਂ ਧੰਨਵਾਦ ਹੈ ਤੁਸੀਂ ਬਹੁਤ ਪਿਆਰ ਤੇ ਸਤਿਕਾਰ ਤੇ ਇੱਕ ਵੱਡਾ ਦਿਲ ਲੈ ਕੇ ਤੁਸੀਂ ਇੱਥੇ ਆਏ ਹੋ ਆਪ ਜੀ ਨੇ ਜਿੱਥੇ ਹੰਗਸ ਸਿੰਘ ਜਥੇਬੰਦੀਆਂ ਦਾ ਸਮੁੱਚੇ ਹੀ ਖਾਲਸਾ ਪੰਥ ਦਾ ਆਪ ਜੀ ਨੇ ਮਾਨ ਸਤਿਕਾਰ ਤੇ ਜਿਹੜਾ ਹਮੇਸ਼ਾ ਸਿਰ ਉੱਚਾ ਰੱਖਿਆ ਤੇ ਮੈਂ ਖਾਸ ਕਰਕੇ ਆ ਜਿਗਰ ਕਰਦਾ ਜਦੋਂ ਪਿਛਲੇ ਜਦੋਂ ਇਸ ਅਸਥਾਨ ਤੇ ਜਿਹੜਾ ਦਸਤਾਰ ਬੰਦੀ ਸਿੰਘ ਸਾਹਿਬ ਦੀ ਹੋਣੀ ਸੀ ਤੇ ਉਸ ਵੇਲੇ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਨੇ ਤੇ ਨਾਲ ਹੀ ਸਮੁੱਚੇ ਹੀ ਮਹਾਂਪੁਰਖਾਂ ਨੇ ਦੰਦਵੀ ਟਕਸਾਲ ਦੇ ਮਹਾਂਪੁਰਖ ਸਾਰੇ ਉਹਨਾਂ ਦੇ ਵਿੱਚ ਸਤਿਕਾਰਯੋਗ ਬਾਬਾ ਹਰਨਾਮ ਸਿੰਘ ਜੀ ਤੁਹਾਡੀ ਵੀ ਉਦੋਂ ਨਾਲ ਸੀ ਸਾਡੇ ਸਾਰੇ ਹੀ ਮਾਪੁਰਖਾਂ ਨੇ ਜਿੱਥੇ ਬਹੁਤ ਉਦੋਂ ਮਰਿਆਦਾ ਦੇ ਵਿੱਚ ਮਰਿਆਦਾ ਤੋਂ ਜਿਹੜਾ ਕਦੇ ਵੀ ਕੋਈ ਕੰਮ ਹੁੰਦਾ ਬਾਹਰ ਜਾ ਕੇ ਉਹਦਾ ਹਮੇਸ਼ਾ ਹੀ ਜਿੱਥੇ ਇਹ ਖਾਲਸਾ ਪੰਥ ਗੁਰੂ ਦੀਆਂ ਲਾੜੀਆਂ ਨਿਹੰਗ ਸਿੰਘ ਫੌਜਾਂ ਸਾਰੇ ਤੁਸੀਂ ਸੰਤ ਮਾਪੁਰਖ ਤੁਸੀਂ ਸਾਰਿਆਂ ਨੇ ਉਸ ਵੇਲੇ ਜਿਹੜਾ ਭਾਰੀ ਵਿਰੋਧ ਕੀਤਾ ਤੇ ਜਿਹਦਾ ਇਹ ਸਿੱਟਾ ਅੱਜ ਆਪ ਜੀ ਸਾਰੇ ਇਕੱਤਰ ਹੋ ਕੇ ਅੱਜ ਆਪਾਂ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ ਹੋਰਾਂ ਦੀ ਅੱਜ ਜਿਹੜਾ ਮਾਨ ਸਨਮਾਨ ਨਹੀਂ ਕਈ ਵਾਰੀ ਭਰਮ ਭੁਲੇਖਾ ਰਹਿ ਜਾਂਦਾ ਇਹਨਾਂ ਦੀ ਜਿਹੜੀ ਦਸਤਾਰ ਬੰਦੀ ਹੋ ਰਹੀ ਹੈ ਦਸਤਾਰ ਬੰਦੀ ਜਿਹੜੀ ਹੈ ਉਹ ਸਮੁੱਚੇ ਖਾਲਸਾ ਪੰਥ ਵੱਲੋਂ ਜਿਹੜੀ ਹੈ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੀ ਦਸਤਾਰ ਬੰਦੀ ਉਹ ਬਹੁਤ ਹੀ ਗੁਰੂ ਸਾਹਿਬ ਦੇ ਜਿੱਥੇ ਦਰਸ਼ਨ ਕਰਕੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਉੱਥੇ ਅਰਦਾਸ ਬੇਨਤੀ ਜਿਹੜੀ ਕੀਤੀ ਗਈ ਕਿਵਾਂ ਜਾਂਚਨਾ ਕੀਤੀ ਗਈ ਤੇ ਗਿਆਨੀ ਫੂਲਾ ਸਿੰਘ ਜੀ ਹੋਰਾਂ ਨੇ ਅਰਦਾਸ ਕੀਤੀ ਹੈ ਤੇ ਅਰਦਾਸ ਤੋਂ ਉਪਰੰਤ ਜਿਹੜਾ ਇਸ ਜਗ੍ਹਾ ਤੇ ਜਿਹੜੇ ਆ ਜਗਿੰਦਰ ਸਿੰਘ ਜੀ ਫੂਲਾ ਸਿੰਘ ਜੀ ਅਕਾਲੀ ਜੀ ਦਾ ਨਾਮ ਆ ਗਿਆ ਜੀ ਚਲੋ ਤੇ ਗਿਆਨੀ ਜਗਿੰਦਰ ਸਿੰਘ ਜੀ ਹੋਰਾਂ ਨੇ ਜਿਹੜੀ ਹੈ ਉਹ ਅਰਦਾਸ ਕੀਤੀ ਗੁਰੂ ਸਾਹਿਬ ਬਖਸ਼ਿੰਦ ਨੇ ਤੇ ਆਪਾਂ ਜਿਹੜੇ ਆ ਜਿਸ ਕਾ ਮਸਤਕ ਭਾਗ ਸੇ ਸੇਵਾ ਲਾਇਆ ਮੈਂ ਪ੍ਰਧਾਨ ਜੀ ਨੂੰ ਵੀ ਬੇਨਤੀ ਕਰਦਾ ਸਾਡੇ ਬਹੁਤ ਸਤਿਕਾਰਯੋਗ ਨੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੰਘ ਸਾਹਿਬ ਗਿਆਨੀ ਪ੍ਰਤਾਪ ਸਿੰਘ ਜੀ ਜਿਹੜੇ ਹਜੂਰ ਸਾਹਿਬ ਵਿਖੇ ਬਹੁਤ ਵਧੀਆ ਸੇਵਾਵਾਂ ਨਿਭਾਈਆਂ ਇਹਨਾਂ ਨੇ ਮੁੱਖ ਗ੍ਰੰਥੀ ਵਜੋਂ ਤੇ ਸਾਡੇ ਬੜੇ ਸਤਿਕਾਰਯੋਗ ਨੇ ਸਿੰਘ ਬਾਬਾ ਜੀ ਸਾਡੇ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਜੀ ਧਾਮੀ ਜੀ ਤੁਹਾਡਾ ਵੀ ਧੰਨਵਾਦ ਕਰਦੇ ਆਂ ਤੁਸੀਂ ਭਾਵੇਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋਣ ਦੇ ਨਾਤੇ ਵੀ ਤੇ ਤੁਸੀਂ ਪਰ ਮਰਿਆਦਾ ਨੂੰ ਸਮਝਦੇ ਹੋਏ ਤੇ ਤੁਸੀਂ ਅੱਜ ਜਿਹੜਾ ਹਾਜ਼ਰ ਹੋਏ ਹੋ ਤੇ ਉਦੋਂ ਤੁਸੀਂ ਹਾਜ਼ਰ ਨਹੀਂ ਸੀ ਹੋਏ ਉਹਦੇ ਵਾਸਤੇ ਤੁਹਾਡਾ ਧੰਨਵਾਦ ਹੈ ਭਾਵੇਂ ਤੁਸੀਂ ਮਰਿਆਦਾ ਨੂੰ ਜਿਹੜਾ ਕਾਇਮ ਰੱਖਿਆ ਚਾਵਲਾ ਸਾਹਿਬ ਤੇ ਸਾਰੇ ਜਿੱਥੇ ਸ਼ਰੋਮਣੀ ਮੈਂ ਮਰਿਆਦਾ ਦੇ ਵਿੱਚ ਰਹਿ ਕੇ ਸੰਗਤ ਤੋਂ ਵੀ ਐਸੀ ਜਿਹੜੇ ਆ ਉਹ ਸੰਗਤ ਨੂੰ ਵੀ ਅਸੀਂ ਜਿਹੜਾ ਜਵਾਬ ਦੇ ਆ ਇਸ ਕਰਕੇ ਸਾਰੇ ਜਿਹੜੇ ਬਚਨ ਕਰਨੇ ਬਾਬਾ ਜੀ ਉਹ ਬਹੁਤ ਜ਼ਰੂਰੀ ਹੈ ਤੇ ਅੱਜ ਜਿੱਥੇ ਇਹ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਜਿੱਥੇ ਸਾਰੇ ਮਾਹਪੁਰਖਾਂ ਵੱਲੋਂ ਸਾਰੇ ਧੜਾਂ ਪੰਥਾਂ ਦੇ ਮੁਖੀਆਂ ਵੱਲੋਂ ਪਿਛਲੇ ਦਿਨੀ ਜਿਹੜੇ ਬੰਦੀ ਛੋੜ ਦਿਵਸ ਤੋਂ ਪਹਿਲਾਂ ਮੈਂ ਬਾਬਾ ਅਵਤਾਰ ਸਿੰਘ ਜੀ ਦਲਪੰਥ ਬਾਬਾ ਬਿਧੀ ਚੰਦ ਜੀ ਬਾਬਾ ਜੋਗਾ ਸਿੰਘ ਜੀ ਉਹਨਾਂ ਦੀ ਬਾਬਾ ਅਵਤਾਰ ਸਿੰਘ ਜੀ ਹੋਰਾਂ ਦਾ ਮੈਂ ਬਚਨੇ ਨਾਲ ਕੀਤਾ ਕਿ ਬਾਬਾ ਜੀ ਆਪਾਂ ਬਹੁਤ ਸਾਰੀਆਂ ਜਿਵੇਂ ਸ਼ਤਾਬ ਦੀ ਆ ਰਹੀ ਹੈ ਅੱਗੇ ਬਹੁਤ ਵੱਡੇ ਪ੍ਰੋਗਰਾਮ ਹੁੰਦੇ ਨੇ ਸਾਨੂੰ ਸਟੇਜਾਂ ਤੇ ਇਕੱਠੇ ਹੋਣਾ ਪੈਂਦਾ ਬਾਬਾ ਇੰਦਰਪ੍ਰੀਤ ਸਿੰਘ ਜੀ ਜਦੋਂ ਆਪਾਂ ਸਟੇਜਾਂ ਤੇ ਇਕੱਠੇ ਹੁੰਨੇ ਆ ਤੇ ਉਸ ਵੇਲੇ ਬੜਾ ਔਖਾ ਲੱਗਦਾ ਜਦੋਂ ਆਪਾਂ ਸਤਕਾਰਯੋਗ ਸਿੰਘ ਸਾਹਿਬ ਜਿਹੜੇ ਹੁੰਦੇ ਆ ਤੇ ਕਈ ਵਾਰੀ ਫਿਰ ਆਪਦੇ ਆਪ ਨੂੰ ਵੀ ਹੋਰ ਤਰ੍ਹਾਂ ਲੱਗਦਾ ਕਿ ਆਪਾਂ ਇੱਕ ਦੂਜੇ ਨੂੰ ਜਿਹੜਾ ਨਾਮ ਵੀ ਨਹੀਂ ਸਤਕਾਰ ਨਾਲ ਲੈ ਸਕਦੇ ਤੇ ਗੁਰੂ ਸਾਹਿਬ ਦੇ ਅੱਗੇ ਗੁਰੂ ਸਾਹਿਬ ਬਖਸ਼ਿੰਦ ਨੇ ਗੁਰੂ ਗੋਬਿੰਦ ਸਿੰਘ ਪੰਥ ਦੇ ਵਾਲੀ ਜਿਨ੍ਹਾਂ ਨੇ ਖਾਲਸਾ ਪੰਥ ਬੁੱਢਾ ਦਲ ਨੂੰ ਜਿਹੜੇ ਨਿਸ਼ਾਨ ਨਗਾਰੇ ਬਖਸ਼ਿਸ਼ ਕੀਤੇ ਉਹਨਾਂ ਨੇ ਆਪਾਂ ਨੂੰ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ ਤੇ ਆਪਾਂ ਨੂੰ ਹੁਕਮ ਕੀਤਾ ਸੀ ਆਗਿਆ ਪਹੀ ਆਕਾਲ ਕੀ ਤਵੇਂ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਦੇ ਧਾਰੀ ਨੂੰ ਗੁਰੂ ਨਹੀਂ ਮੰਨਣਾ ਇਹ ਆਪਾਂ ਨੂੰ ਵਰਜਿਤ ਕੀਤਾ ਆਪਾਂ ਏਕ ਪਿਤਾ ਏਕਸ ਕੇ ਹਮ ਬਾਰਗ ਤੂੰ ਮੇਰਾ ਗੁਰ ਹਾਈ ਜੀਓ ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਪ੍ਰਧਾਨ ਜੀ ਜਿਹੜੇ ਅੱਜ ਇਹ ਸਾਰੇ ਪ੍ਰੋਗਰਾਮ ਉਲੀਕੇ ਗਏ ਨੇ ਸਾਰੇ ਮਾਪੁਰਖਾਂ ਨੇ ਜਿਹੜਾ ਸਤਿ ਵਜਨ ਕਹਿ ਕੇ ਤੇ ਉਹਨਾਂ ਨੇ ਜਿਹੜਾ ਮਰਿਆਦਾ ਦਾ ਵੀ ਧਿਆਨ ਰੱਖਣਾ ਤੁਸੀਂ ਇਹ ਵੀ ਧਿਆਨ ਰੱਖਣਾ ਕਿ ਸਾਡੇ ਜਿੱਥੇ ਸਤਕਾਰਯੋਗ ਪਹਿਲੇ ਸਿੰਘ ਸਾਬਾ ਨੇ ਫੈਸਲੇ ਲਏ ਤੇ ਉਹ ਜਿਹੜੇ ਫੈਸਲਿਆਂ ਤੇ ਵੀ ਆਪਾਂ ਮਰਿਆਦਾ ਦੇ ਅਨੁਸਾਰ ਵੀ ਕਾਇਮ ਵੀ ਰਹਿਣਾ ਤੇ ਅੱਗੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਨਾਲ ਇਹ ਵੀ ਬੇਨਤੀ ਹੈ ਜਦੋਂ ਪਿਛਲੇ ਦਿਨੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੁੱਢਾ ਦਲ ਦੇ ਹੈੱਡਕੁਆਟਰ ਜਿਹੜਾ ਮਾਝੇ ਦਾ ਹੈੱਡਕੁਆਟਰ ਹੈ ਉਦੋਂ ਮੈਂ ਬਾਬਾ ਅਵਤਾਰ ਸਿੰਘ ਜੀ ਤੇ ਬਾਬਾ ਜੋਗਾ ਸਿੰਘ ਜੀ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਮੁਖੀ ਉੱਥੇ ਹਾਜ਼ਰ ਸੀ ਤੇ ਇਹਨਾਂ ਨੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਇੱਕ ਵਿਸ਼ਵਾਸ ਦਵਾਇਆ ਸੀ ਕਿ ਬਾਬਾ ਜੀ ਸਾਰਾ ਕਾਰਜ ਜਿਹੜਾ ਵਿਧੀ ਵਿਧਾਨ ਸਾ ਅਨੁਸਾਰ ਹੋਵੇਗਾ ਸੋ ਵਿਧੀ ਵਿਧਾਨ ਜਿਹੜਾ ਸਾਨੂੰ ਕਿਸੇ ਨਾਲ ਨਾ ਸੀ ਜਥੇਦਾਰ ਬੰਨਣਾ ਨਾ ਸੀ ਗ੍ਰੰਥੀ ਬੰਨਣਾ ਕੱਲ ਨੂੰ ਜਿਵੇਂ ਇਹਨਾਂ ਦੇ ਨਾਲ ਇਹ ਸਾਡੇ ਸਤਕਾਰਯੋਗ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਗਿਆਨੀ ਸੁਲਤਾਨ ਸਿੰਘ ਜੀ ਗਿਆਨੀ ਹਰਪ੍ਰੀਤ ਸਿੰਘ ਜੀ ਭਾਵੇਂ ਉਹ ਪ੍ਰਧਾਨ ਬਣ ਗਏ ਪਰ ਸਾਡਾ ਜਿਹੜਾ ਹਮੇਸ਼ਾ ਸੀ ਅਕਾਲ ਤਖਤ ਸਾਹਿਬ ਨੂੰ ਸਮਰਪਤਾ ਕਿਉਂਕਿ ਬੁੱਢਾ ਦਲ ਦੇ 10 ਜਥੇਦਾਰ ਪਹਿਲੇ ਜਥੇਦਾਰ ਬਾਬਾ ਬਨੋਦ ਸਿੰਘ ਜੀ ਤੋਂ ਲੈ ਕੇ ਤੇ ਬਾਬਾ ਸਹਿਬ ਸਿੰਘ ਜੀ ਕਲਾਧਾਰੀ ਤੱਕ 10 ਜਥੇਦਾਰ 11ਵੇਂ ਬਾਬਾ ਸਾਬ ਸ ਸਿੰਘ ਜੀ ਤੱਕ ਅਕਾਲ ਤਖਤ ਸਾਹਿਬ ਦੀਆਂ ਸੇਵਾਵਾਂ ਨਿਭਾਈਆਂ ਤੇ ਜਿਹੜਾ ਬਹੁਤ ਹੀ ਉਤਰਾ ਚੜਾ ਜਿਹੜੇ ਖਾਲਸਾ ਪੰਥ ਬੁੱਢਾ ਦਲ ਇਹ ਤਰਨੇਦਲਾ ਨੇ ਆਪਣੇ ਪਿੰਡੇ ਤੇ ਹੰਢਾਏ ਸੋ ਆਪਾਂ ਜਿਹੜੇ ਆ 71 ਤਾਈ ਤੋਂ ਅਸੀਂ ਇਹ ਨਹੀਂ ਚਾਹੁੰਦੇ ਵੀ ਆਪਣੇ ਖਾਲਸਾ ਪੰਥ ਦੇ ਵਿੱਚ ਕੋਈ ਦੁਬਦਾ ਬਣੀ ਰਹੇ ਕੋਈ ਇੱਕ ਦੂਜੇ ਦੇ ਨਾਲ ਮਾਨ ਮਟਾਓ ਹੋਵੇ ਕੱਲ ਨੂੰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਨੇ ਇਹਨਾਂ ਨੂੰ ਆਪਾਂ ਜਿਹੜਾ ਅ ਅੱਜ ਤਖਸ਼ਿਰੀ ਕੇਸਗੜ੍ਹ ਸਾਹਿਬ ਦੀ ਜਿਹੜੀ ਦਸਤਾਰਬੰਦੀ ਕਰ ਰਹੇ ਆ ਤੇ ਇਹ ਵੀ ਬੇਨਤੀ ਹੈ ਕਿ ਜਦੋਂ ਵੀ ਕੋਈ ਫੈਸਲੇ ਲੈਣੇ ਨੇ ਕੋਈ ਕਾਰਜ ਕਰਨੇ ਨੇ ਤੇ ਉਹ ਮਰਿਆਦਾ ਦੇ ਵਿੱਚ ਰਹਿ ਕੇ ਤੁਸੀਂ ਸਿੰਘ ਸਾਹਿਬ ਜੀ ਜਿੰਨੇ ਵੀ ਸਤਿਕਾਰਯੋਗ ਸਿੰਘ ਸਾਹਿਬ ਹੋ ਮੈਂ ਇਨਿਕ ਬੇਨਤੀ ਕਰਦਾ ਜੋ ਸਾਨੂੰ ਸੁਣਨ ਨੂੰ ਮਿਲਦਾ ਜਾਂ ਸਾਡੀ ਨਿਹੰਗ ਸਿੰਘਾਂ ਦੀ ਪਰਾਤਨ ਮਰਿਆਦਾ ਹੈ ਮਰਿਆਦਾ ਦੇ ਅਨੁਸਾਰ ਤੁਸੀਂ ਕਾਰਜ ਕਰੋਗੇ ਤੇ ਅਸੀਂ ਤੁਹਾਡੇ ਪਿੱਛੇ ਜਿਹੜਾ ਚਟਾਨ ਦੀ ਤਰ੍ਹਾਂ ਖੜਾਂਗੇ ਜਦੋਂ ਤੁਸੀਂ ਕੋਈ ਵੀ ਤੁਸੀਂ ਸਾਰਿਆਂ ਦੇ ਸਾਂਝੇ ਹੋ ਤੁਸੀਂ ਸਾਰੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਚੁਣੀ ਹੋਈ ਹੈ ਸਾਰੇ ਗੁਰਸਿੱਖ ਸੰਗਤਾਂ ਵੱਲੋਂ ਬਾਬਾ ਜੀ ਆ ਫੋਨ ਬੰਦ ਕਰ ਦਿਓ ਜਿੱਥੇ ਆਪਾਂ ਸਾਰੇ ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਾਂ ਕੱਲਾ ਇੱਥੇ ਹੀ ਆਪਣੇ ਪੰਜਾਬ ਹੀ ਨਹੀਂ ਹਰਿਆਣਾ ਦਿੱਲੀ ਦਿੱਲੀ ਤੋਂ ਬਾਹਰ ਹੋਰ ਵੀ ਸਾਰੇ ਜਗ੍ਹਾ ਸਾਰੇ ਭਾਰਤ ਦੇ ਵਿੱਚ ਬਹੁਤ ਸਾਰੇ ਅਸਥਾਨ ਨੇ ਉੱਥੇ ਜਿਹੜੇ ਤਕਸ਼ਰੀ ਪਟਨਾ ਸਾਹਿਬ ਵਿਖੇ ਤਕਸ਼ਰੀ ਹਜੂਰ ਸਾਹਿਬ ਵਿਖੇ ਤੇ ਜਿਹੜਾ ਸਾਰੇ ਤਕਸ਼ਾ ਬਾਂਦਾਂ ਤੇ ਸ੍ਰੀ ਅਕਾਲ ਤਖਸਾਲ ਸਾਹਿਬ ਵੱਲ ਵੇਖਦੇ ਆਪਾਂ ਕਿ ਕਿਵੇਂ ਉੱਥੋਂ ਦੇ ਫੈਸਲੇ ਆਉਂਦੇ ਨੇ ਤੇ ਉਹ ਉਹਦੀ ਸਿਹਤ ਲੈ ਕੇ ਆਪਾਂ ਅੱਗੇ ਚੱਲਦੇ ਆਂ ਸੋ ਆਪ ਜੀ ਸਮੁੱਚੇ ਸਾਰਿਆਂ ਨੂੰ ਜਿਹੜਾ ਬੁੱਕਲ ਦੇ ਵਿੱਚ ਲੈ ਕੇ ਚੱਲਣਾ ਕਦੇ ਵੀ ਕਿਸੇ ਦੇ ਹੱਥ ਠੋਕਾ ਬਣ ਕੇ ਨਹੀਂ ਚੱਲਣਾ ਸੋ ਆਪ ਜੀ ਤਗੜੇ ਹੋ ਕੇ ਇਹ ਜਿਹੜੇ ਕਾਰਜ ਕਰਨੇ ਨੇ ਹਮੇਸ਼ਾ ਵਿਧੀ ਵਿਵਧਾਨ ਦੇ ਨਾਲ ਪ੍ਰਧਾਨ ਜੀ ਆਪ ਜੀ ਨੇ ਵਚਨ ਕੀਤਾ ਸੀ ਅਸੀਂ ਵੀ ਇਹ ਉਹਦੇ ਹਾਮੀ ਆ ਅਸੀਂ ਕਿਤੇ ਨਾ ਸ਼ਰੋਮਣੀ ਅਕਾਲੀ ਦਲ ਦੇ ਨਾ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾ ਸੀ ਕਿਸੇ ਨਾਲ ਵੀ ਸਾਡਾ ਜਿਹੜਾ ਕੋਈ ਨਾਰਾਜ਼ਗੀ ਨਹੀਂ ਹਮੇਸ਼ਾ ਅਸੀਂ ਅੱਗੇ ਹੋ ਕੇ ਜਿਹੜੇ ਆ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਨੇ ਇਹ ਜੁਝਾਰੂ ਜਥੇਬੰਦੀਆਂ ਨੇ ਜਦੋਂ ਵੀ ਖਾਲਸਾ ਪੰਥ ਨੂੰ ਲੋੜ ਪਈ ਤੇ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਉੱਥੇ ਹੀ ਤਰਨੇ ਦਲ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜਿੱਥੇ ਜਿਹੜੇ ਆ ਬਹੁਤ ਜਦੋਂ ਮਾੜਾ ਸਮਾਂ ਸੀ ਅੱਗੇ ਹੋ ਕੇ ਜੂਝਦੇ ਰਹੇ ਤੇ ਹੁਣ ਵੀ ਅੱਗੇ ਹੋ ਕੇ ਜੂਝਦੇ ਰਹਿਣਾ ਮੈਂ ਆਪ ਜੀ ਦਾ ਬਹੁਤਾ ਸਮਾਂ ਨਹੀਂ ਲੈਣਾ ਤੇ ਜਿਹੜੇ ਨਾਲ ਹੀ ਸਾਡੀ ਸਾਰਿਆਂ ਦੀ ਨਹਿੰਗਸੰਗ ਜਥੇਬੰਦੀਆਂ ਦੀ ਸਾਰੇ ਸੰਤਾਂ ਮਹਾਂਪੁਰਖਾਂ ਦੀ ਇਹ ਹੁਣ ਮੈਨੂੰ ਹੀ ਪਤਾ ਵੀ ਕਿਵੇਂ ਕਰ ਕਰਕੇ ਇੱਕ ਇੱਕ ਨੂੰ ਸਾਰਿਆਂ ਨੂੰ ਬਾਬਾ ਜੀ ਆਪਾਂ ਸ਼ਹਾਬਦੀ ਤੋਂ ਪਹਿਲਾਂ 71 ਤਾਈ ਦਾ ਸਬੂਤ ਦੇਈਏ ਆਪਾਂ ਜਿਹੜਾ ਸਾਰੇ ਇਕੱਠੇ ਹੋ ਕੇ ਸਾਰੇ ਕਾਰਜ ਕਰੀਏ ਤੇ ਸਾਰਿਆਂ ਦੇ ਨਾਲ ਬਚਨ ਸਾਂਝੇ ਕਰ ਕਰਕੇ ਤੇ ਖਾਸ ਕਰਕੇ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜੀ ਇਹਨਾਂ ਦੀ ਵੀ ਜਿਹੜੀ ਖਾਸੀਅਤ ਜਿਹੜੀ ਨੇੜੇ ਲਿਆਈ ਤੇ ਉਹ ਨਿਮਰਤਾ ਜਿਹੜੀ ਨਿਮਰਤਾ ਦੇ ਨਾਲ ਜਿਹੜਾ ਇਹਨਾਂ ਨੇ ਸਾਰਿਆਂ ਨੂੰ ਪ੍ਰੇਮ ਪਿਆਰ ਦੇ ਨਾਲ ਉਹ ਇਕੱਠੇ ਕੀਤਾ ਤੇ ਉਹਦੇ ਵਾਸਤੇ ਇਹਨਾਂ ਦਾ ਵੀ ਧੰਨਵਾਦ ਹੈ ਇਹ ਹਮੇਸ਼ਾ ਕੋਈ ਰਾਜ ਭਾਗ ਜਾਂ ਜਿਹੜੇ ਜ਼ਥੇਦਾਰੀਆਂ ਇਹਦੇ ਆਉਣ ਜਾਂ ਆਉਂਦੀ ਜਾਂਦੀ ਰਹਿੰਦੀ ਐ ਸਿਰਫ ਨਿਹੰਗ ਸਿੰਘ ਹੀ ਨੇ ਜਿਨ੍ਹਾਂ ਦੀ ਸੀਸ ਦੇ ਨਾਲ ਨਿਭਦੀ ਐ ਇਹ ਕਮੇਟੀ ਜਿਹੜੀ ਆ ਅਸੀਂ ਭਾਵੇਂ ਕਮੇਟੀਆਂ ਦੇ ਬਹੁਤੇ ਨਿਹੰਗ ਸਿੰਘ ਹੱਕ 'ਚ ਨਹੀਂ ਹੁੰਦੇ ਚੀਮਾ ਸਾਹਿਬ ਕੋਈ ਸੱਚੀ ਗੱਲ ਹੀ ਕਰ ਰਿਹਾ ਪਰ ਜੋ ਵਿਧੀ ਵਿਧਾਨ ਜੋ ਤੁਹਾਡੀ ਮਰਿਆਦਾ ਅਸੀਂ ਉਹਦੇ 'ਚ ਕੋਈ ਦਖਲਅੰਦਾਜ਼ੀ ਨਹੀਂ ਕਰਦੇ ਤੇ ਪਰ ਸਾਨੂੰ ਇੰਨਾ ਜ਼ਰੂਰ ਹੈ ਜਦੋਂ ਜਿਹੜਾ ਜਿਹਨੂੰ ਲਾਉਣਾ ਤੇ ਜਿਹਨੂੰ ਲਾਉਣਾ ਉਹਨੂੰ ਜਿਹੜਾ ਬਹੁਤ ਸਤਕਾਰ ਦੇ ਨਾਲ ਤੇ ਸਾਰੇ ਜਿਹੜੇ ਬਹੁਤ ਵਧੀਆ ਢੰਗ ਦੇ ਨਾਲ ਕਾਰਜ ਕੀਤੇ ਜਾਣ ਤਾਂ ਕਿ ਆਪਾਂ ਨੂੰ ਸਾਰੇ ਆਪਾਂ ਇਕੱਠੇ ਹੋਵਾਂਗੇ ਹੋਰ ਵੀ ਬਹੁਤ ਸਾਰੇ ਸਾਡੇ ਤੇ ਮਾਰੂ ਹਮਲੇ ਹੋ ਰਹੇ ਨੇ ਸਿੱਖ ਕੌਮ ਤੇ ਕਿਤੇ ਅਸਾਈਆਂ ਦੇ ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ ਹੋਰ ਬਹੁਤ ਸਾਰੇ ਇਹੋ ਜਿਹੇ ਕਾਰਜ ਨੇ ਆਪਾਂ ਸਾਂਝੇ ਇਕੱਠੇ ਹੋ ਕੇ ਸ਼ਤਾਬਦੀਆਂ ਮਨਾਈਏ ਤੇ ਨਾਲ ਹੀ ਆਪਾਂ ਦੇਸ਼ ਵਿਦੇਸ਼ਾਂ ਦੇ ਵਿੱਚ ਸਿੱਖੀ ਦਾ ਪ੍ਰਚਾਰ ਕਰੀਏ ਤੇ ਇੱਕ ਦੂਜੇ ਤੋਂ ਜਿਹੜਾ ਆਪਾਂ ਗਿਲੇ ਸ਼ਿਕਵੇ ਉਹ ਦੂਰ ਕਰਕੇ ਨਾਲੇ ਬੇਨਤੀ ਹੈ ਐਕਟਿੰਗ ਜਥੇਦਾਰ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਉਹ ਸਾਰਿਆਂ ਦੀ ਪੁਰਜੋਰ ਜਿਹੜੀ ਸਾਡੀ ਬੇਨਤੀ ਹੈ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ ਅਕਾਲੀ ਦਲ ਹੈ ਉਹ ਜਿਹੜੇ ਪੱਕੇ ਤੌਰ ਤੇ ਲਾਏ ਜਾਣੇ ਚਾਹੀਦੇ ਨੇ ਜਿਹੜੇ ਪੱਕੇ ਤੌਰ ਤੇ ਹੁੰਦਾ ਉਹ ਜਿਹੜੇ ਠੋਸ ਫੈਸਲੇ ਲੈ ਸਕਦੇ ਨੇ ਤੇ ਉਹ ਸਾਰੇ ਖਾਲਸੇ ਪੰਥ ਦੇ ਜਿਹੜੇ ਆ ਗੁਰਮਤੇ ਦੇ ਨਾਲ ਜਿਹੜੇ ਇਹ ਫੈਸਲੇ ਲੈ ਜਾਣੇ ਚਾਹੀਦੇ ਨੇ ਕਦੇ ਵੀ ਇਹ ਨਹੀਂ ਜੇ ਕੋਈ ਗਲਤੀ ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਆਪਾਂ ਕੋਸ਼ਿਸ਼ ਕਰੀਏ ਵੀ ਪੱਕਾ ਜਥੇਦਾਰ ਜਿਹੜਾ ਸਮੁੱਚੇ ਹੀ ਖਾਲਸੇ ਪੰਥ ਨੂੰ ਆਪਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਅਸੀਂ ਇਹ ਨਹੀਂ ਕਹਿੰਦੇ ਕੋਈ ਵੀ ਹੋਵੇ ਪਰ ਜਿਹੜਾ ਬਹੁਤ ਵਧੀਆ ਜਿਹੜਾ ਆਪਣੇ ਜਥੇਦਾਰ ਜਿਹੜਾ ਸਾਹਮਣੇ ਆ ਕੇ ਤੇ ਜਿਹੜਾ ਸਾਰੇ ਵਧੀਆ ਢੰਗ ਨਾਲ ਫੈਸਲੇ ਲੈ ਸਕਣ ਤੇ ਆਪਾਂ ਸਾਰੇ ਉਹ ਵਧੀਆ ਕਾਰਜ ਕਰੀਏ ਸੋ ਜਿਸ ਕਾ ਮस्तक ਭਾਗ ਸੇ ਸੇਵਾ ਲਾਇਆ ਇਹ ਗੁਰੂ ਦੀਆਂ ਲਾੜ ਲੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਹਮੇਸ਼ਾ ਮਰਿਆਦਾ ਤੇ ਕਾਇਮ ਨੇ ਤੇ ਅੱਗੇ ਵੀ ਕਾਇਮ ਰਹਿਣਗੀਆਂ ਪਰ ਇਹ ਜਿਹੜਾ ਆਪਾਂ ਅੱਜ ਕਾਰਜ ਕਰ ਰਹੇ ਆ ਇਹ ਸਿਰਫ ਮਰਿਆਦਾ ਵਾਸਤੇ ਤੇ ਖਾਲਸੇ ਪੰਥ ਦੀ ਇਕਤਰਤਾ ਵਾਸਤੇ ਇਹ ਨਾ ਸਮਝੋ ਵੀ ਸ਼ਾਇਦ ਸਾਡੀ ਨਰੋਲ ਜਿਹੜਾ ਧਾਰਮਿਕ ਜਥੇਬੰਦੀਆਂ ਧਾਰਮਿਕ ਹੀ ਵਿਚਾਰ ਰੱਖਦੇ ਆ ਮਰਿਆਦਾ ਦੇ ਵਿੱਚ ਰਹਿ ਕੇ ਚੱਲਦੇ ਆ ਜੋ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ ਨੇ ਮਰਿਆਦਾ ਕਾਇਮ ਕੀਤੀ ਹੈ ਉਹਦੇ ਤੇ ਇਨ ਬਿਨ ਪਹਿਰਾ ਦਿੰਦੇ ਆ ਸੋ ਗੁਰੂ ਸਾਹਿਬ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਦੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਗੁਰੂ ਸਾਹਿਬ ਦੀ ਅਪਾਰ ਕਿਰਪਾ ਪ੍ਰਚਾਰ ਤੇ ਪ੍ਰਸਾਰ ਹੈ ਤੇ ਤੁਸੀਂ ਵੀ ਬਾਬਾ ਆਪਣੇ ਸਿੰਘ ਸਾਹਿਬ ਕੁਲਦੀਪ ਸਿੰਘ ਜੀ ਤਗੜੇ ਹੋ ਕੇ ਜੇ ਤੁਸੀਂ ਵਧੀਆ ਕਾਰਜ ਕਰੋਗੇ ਵਧੀਆ ਤੇ ਪੰਥ ਜਿਹੜਾ ਹਮੇਸ਼ਾ ਬਖਸ਼ਿੰਦ ਹੈ ਸਾਰੇ ਆਪਣੇ ਕਾਰਜ ਜਿਹੜੇ ਆ ਵਧੀਆ ਕਰੋਗੇ ਗਿਆਨੀ ਆਪਣੇ ਸਿੰਘ ਸਾਹਿਬ ਭਾਵੇਂ ਸਾਡੇ ਗਵੰਢੀ ਨੇ ਬਾਬਾ ਟੇਕਸ ਸਿੰਘ ਜੀ ਇਹ ਵੀ ਨਾ ਆਪਣੇ ਕਿਉਂਕਿ ਬੁੱਢਾ ਦਲ ਪੰਜਵਾਂ ਤਖਤ ਹੈ ਸਾਰੇ ਜਦੋਂ ਜੰਗਲਾਂ ਚ ਝੁੰਦਾ ਸੀ ਖਾਲਸਾ ਪੰਥ ਉਦੋਂ ਬੁੱਢਾ ਦਲ ਜਿਹੜਾ ਸੀ ਉਹ ਫੈਸਲੇ ਲੈਂਦਾ ਸੀ ਉਹ ਜਿਹੜੇ ਵੀ ਕੋਈ ਵਿਗੜੇ ਤਿਗੜਿਆ ਨੂੰ ਸੋਧਣਾ ਉਹ ਨਿਹੰਗ ਸਿੰਘ ਤਰਨੇ ਦਲ ਤੇ ਬੁੱਢਾ ਦਲ ਦੇ ਜਿਹੜੇ ਉਹ ਫੈਸਲੇ ਲੈਂਦਾ ਸੀ ਤੇ ਬਾਬਾ ਟੇਕ ਸਿੰਘ ਜੀ ਤੁਸੀਂ ਵੀ ਤਖਸ਼ਿਰੀ ਦਮਨਵਾ ਸਾਹਿਬ ਦੇ ਜਿਹੜੇ ਉੱਥੇ ਸੇਵਾ ਨਿਭਾ ਰਹੇ ਹੋ ਤੇ ਤੁਸੀਂ ਮਰਿਆਦਾ ਦੇ ਵਿੱਚ ਰਹਿ ਕੇ ਸਾਰੇ ਕਾਰਜ ਕਰਨੇ ਨੇ ਜਿਹੜਾ ਹਮੇਸ਼ਾ ਆਪਾਂ ਕੋਈ ਵੀ ਫੈਸਲਾ ਕਰਨਾ ਤੁਹਾਡੇ ਤੋਂ ਪ੍ਰਧਾਨ ਜੀ ਬਾਹਰ ਨਹੀਂ ਕਿਸੇ ਵੀ ਤੇ ਤੁਸੀਂ ਕੋਈ ਫੈਸਲਾ ਲਓ ਪਰ ਉਹਨੂੰ ਜਿਹੜਾ ਸਾਰੇ ਮਾਪੁਰਖਾਂ ਦੇ ਨਾਲ ਗੁਰਮਤੇ ਦੇ ਨਾਲ ਲਓ ਸਾਨੂੰ ਪਿਛਲੇ ਜਿਹੜੇ ਜਦੋਂ ਆ ਟਾਈਮ ਪਿਛਲਾ ਬਹੁਤ ਔਖਾ ਸਮਾਂ ਟੱਪਿਆ ਖਾਲਸੇ ਪੰਥ ਤੇ ਉਦੋਂ ਕਿਸੇ ਮਾਪੁਰਖ ਦੀ ਕੋਈ ਰਾਇ ਨਹੀਂ ਲਈ ਕਿਸੇ ਨੂੰ ਕੋ ਬੁਲਾਇਆ ਨਹੀਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਵਿਜੇ ਸਿੰਘ ਜੀ ਤੁਸੀਂ ਬਾਅਦ ਚ ਫੋਨ ਕਰਦੇ ਹੋ ਉਦੋਂ ਵੀ ਕਰਿਆ ਕਰੋ ਵੀ ਹੁਣ ਸਾਡੀ ਲੋੜ ਹੈ ਤੇ ਉਦੋਂ ਆ ਕੇ ਸਾਡੇ ਨਾਲ ਖੜੋ ਤੁਹਾਡੇ ਨਾਲ ਹਮੇਸ਼ਾ ਪਹਿਲਾਂ ਵੀ ਖੜੇ ਆ ਅੱਗੇ ਵੀ ਖੜਾਂਗੇ ਪਰ ਮਰਿਆਦਾ ਦੇ ਵਿੱਚ ਰਹਿ ਕੇ ਜਦੋਂ ਤੱਕ ਤੁਸੀਂ ਕਾਰਜ ਕਰੋਗੇ ਉਦੋਂ ਤੱਕ ਤੁਹਾਡੇ ਨਾਲ ਖੜਾਂਗੇ ਜਦੋਂ ਮਰਿਆਦਾ ਦੇ ਉਲਟ ਜਾਓਗੇ ਫਿਰ ਆਪਾਂ ਤੁਹਾਡੇ ਨਾਲ ਨਹੀਂ ਖੜਨਾ ਪ੍ਰਧਾਨ ਜੀ ਸੋ ਹੁਣ ਅੱਜ ਗੁਰੂ ਸਾਹਿਬ ਕਿਰਪਾ ਕਰਨ ਲੱਖ ਖੁਸ਼ੀਆਂ ਪਾਛਾਈਆਂ ਜੇ ਸਤਿਗੁਰੂ ਨਜ਼ਰ ਕਰੇ ਤਖਸ਼ਰੀ ਕੇਸਗੜ ਸਾਹਿਬ ਦੀ ਜਥੇਦਾਰੀ ਦੀ ਜਿਹੜੀ ਆ ਦਸਤਾਰ ਹੈ ਅਸਲੀ ਜਿਹੜੀ ਭਾਵੇਂ ਅੱਜ ਕਈ ਵਾਰੀ ਕੋਈ ਗੁੱਸੇ ਗਿਲੇ ਵੀ ਹੁੰਦੇ ਨੇ ਉਹ ਬਹਿ ਕੇ ਸਾਰੇ ਨਿਬੜ ਜਾਣਗੇ ਜਿਹੜੇ ਮਹਾਂਪੁਰਖ ਨਹੀਂ ਵੀ ਆਏ ਗੁਰੂ ਸਾਹਿਬ ਕਿਰਪਾ ਕਰਨਗੇ ਆਪਾਂ ਪ੍ਰੇਮ ਪਿਆਰ ਦੇ ਨਾਲ ਉਹਨਾਂ ਨੂੰ ਵੀ ਲੈ ਕੇ ਆਵਾਂਗੇ ਦਮਨਵੀ ਟਕਸਾਲ ਦੇ ਮੁਖੀ ਨੇ ਹੋਰ ਸੰਤ ਮਹਾਂਪੁਰਖ ਨੇ ਸਾਰੇ ਆਪਾਂ ਹਮੇਸ਼ਾ ਇਕੱਠੇ ਰਹਿਣਾ ਸ਼ਿਤਾਬ ਦੀ ਇਕੱਠੇ ਮਨਾਉਣੀ ਹੈ